ਸਰਕਾਰੀ ਪੈਸਾ ਖਾਣ ਦੇ ਲਈ ਅਧਿਕਾਰੀਆਂ ਨੇ ਕਾਗਜ਼ਾਂ 'ਚ ਬਣਾ ਦਿੱਤਾ ਨਵਾਂ ਪਿੰਡ। ਵੱਡੇ ਅਧਿਕਾਰੀਆਂ ਤੇ ਹੋਰ ਵੀ ਕਈਆਂ ਦੀ ਮਿਲੀ ਭੁਗਤ ਆਈ ਸਾਹਮਣੇ। ਕਰੀਬ ਪੰਤਾਲੀ ਲੱਖ ਰੁਪਏ ਦਾ ਕੇਂਦਰ ਸਰਕਾਰ ਨੂੰ ਲਾ ਗਏ ਵੱਡਾ ਚੂਨਾ। ਗੂਗਲ ਮੈਪ ਵੀ ਨਹੀਂ ਲੱਭ ਪਾ ਰਿਹਾ ਪੰਜਾਬ ਦਾ ਇਹ ਨਵਾਂ ਪਿੰਡ। ਆਰਟੀਆਈ ਰਾਹੀਂ ਹੋਇਆ ਇਸ ਗਬਨ ਦਾ ਖੁਲਾਸਾ। ਆਏ ਦਿਨ ਸਰਕਾਰ ਦਾ ਪੈਸਾ ਹੜੱਪਣ ਵਾਲੇ ਠੱਗਾਂ ਵੱਲੋਂ ਨਵੇਂ-ਨਵੇਂ ਰਾਹ ਲੱਭ ਹੀ ਲਏ ਜਾਂਦੇ ਹਨ, ਪਰ ਇਸ ਵਾਰ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਕਿ ਜਿਸ ਨੇ ਸਭ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਇੱਥੋਂ ਤੱਕ ਕਿ ਗੂਗਲ ਮੈਪ ਵੀ ਪਰੇਸ਼ਾਨ ਹੋ ਕੇ ਕੰਧਾਂ ਨੂੰ ਟੱਕਰਾਂ ਮਾਰ ਰਿਹਾ ਕਿ ਆਖਰਕਾਰ ਨਿਊ ਰਾਜੋਕੀ ਗੱਟੀ ਪਿੰਡ Ferozepur ਵਿੱਚ ਹੈ ਕਿੱਥੇ। ਕੁਝ ਸਰਕਾਰੀ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਮਿਲ ਕੇ ਸਰਕਾਰ ਦਾ ਪੈਸਾ ਹੜੱਪਣ ਦੇ ਲਈ Ferozepur ਦੇ ਸਰਹੱਦ ਦੇ ਨਾਲ ਲੱਗਦੇ ਇੱਕ ਪਿੰਡ ਨਵੀਂ ਗੱਟੀ ਰਾਜੋਕੇ ਦੇ ਨਾਮ ਤੇ ਇੱਕ ਜਾਲੀ ਪਿੰਡ ਹੋਰ ਨਿਊ ਗੱਟੀ ਰਾਜੋਕੇ ਕਾਗਜ਼ਾਂ ਦੇ ਵਿੱਚ ਉਸਾਰ ਦਿੱਤਾ ਤੇ ਫਿਰ ਇਸ ਕਾਗਜ਼ਾਂ ਵਿੱਚ ਉਸਾਰੇ ਪਿੰਡ ਦੀ ਨੁਹਾਰ ਬਦਲਣ ਦੇ ਲਈ ਉਸ ਦੇ ਵਿਕਾਸ ਕਾਰਜਾਂ ਨੂੰ ਕਾਗਜ਼ਾਂ ਵਿੱਚ ਸ਼ੁਰੂ ਕਰ ਦਿੱਤਾ ਤੇ ਕੇਂਦਰ ਸਰਕਾਰ ਵੱਲੋਂ ਆਈ ਪੰਤਾਲੀ ਲੱਖ ਦੀ ਗ੍ਰਾਂਟ ਹੜੱਪ ਕੇ ਡਕਾਰ ਵੀ ਮਾਰ ਗਏ। ਇਹ ਮਾਮਲਾ ਅੱਜ ਤੋਂ ਕਰੀਬ ਕਈ ਸਾਲ ਪਹਿਲਾਂ ਦਾ ਹੈ, ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਇੱਕ ਵਿਅਕਤੀ ਨੂੰ ਇਸ ਗਬਨ ਬਾਰੇ ਭਿਣਕ ਲੱਗੀ ਤੇ ਉਸਨੇ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਆਰਟੀਆਈ ਪਾ ਕੇ ਸੰਬੰਧਿਤ ਵਿਭਾਗ ਦੇ ਕੋਲੋਂ ਜਾਣਕਾਰੀ ਮੰਗੀ, ਮਗਰ ਉਸ ਨੂੰ ਜਾਣਕਾਰੀ ਦੀ ਜਗ੍ਹਾ ਧਮਕੀਆਂ ਮਿਲਦੀਆਂ ਰਹੀਆਂ। ਪਰ ਇਸ ਅੜੀਅਲ ਸੁਭਾਅ ਦੇ ਵਿਅਕਤੀ ਨੇ ਇਸ ਗਬਨ ਦਾ ਖਹਿੜਾ ਨਾ ਛੱਡਿਆ। ਹੁਣ ਜਦੋਂ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਉਸ ਨੂੰ ਆਰਟੀਆਈ ਰਾਹੀਂ ਜਾਣਕਾਰੀ ਮਿਲੀ ਤਾਂ ਇਹ ਨਿਕਲ ਕੇ ਸਾਹਮਣੇ ਆਇਆ ਕਿ ਉਦੋਂ ਦੇ ਵੱਡੇ ਅਧਿਕਾਰੀ ਤੇ ਦਫ਼ਤਰ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਕਾਗਜ਼ਾਂ ਵਿੱਚ ਨਵੇਂ ਪਿੰਡ ਦੀ ਉਸਾਰੀ ਕਰਕੇ ਤੇ ਕਾਗਜ਼ਾਂ ਵਿੱਚ ਹੀ ਪਿੰਡ ਦਾ ਵਿਕਾਸ ਕਰਦੇ ਰਹੇ। ਇਸ ਦੌਰਾਨ ਕੇਂਦਰ ਸਰਕਾਰ ਵੱਲੋਂ ਆਈ ਕਰੀਬ ਪੰਤਾਲੀ ਲੱਖ ਰੁਪਏ ਦੀ ਗ੍ਰਾਂਟ ਹੜੱਪ ਗਏ। ਇਸ ਗਬਨ ਬਾਰੇ ਜਾਣਕਾਰੀ ਦਿੰਦੇ ਹੋਏ ਬਲਾਕ ਸੰਮਤੀ ਮੈਂਬਰ ਗੁਰਦੇਵ ਸਿੰਘ ਨੇ ਦੱਸਿਆ ਕਿ ਅਧਿਕਾਰੀਆਂ ਨੇ ਲੱਖਾਂ ਦੀ ਠੱਗੀ ਮਾਰਨ ਦੇ ਲਈ ਇੱਕ ਜਾਲੀ ਪਿੰਡ ਬਣਾ ਦਿੱਤਾ ਤੇ ਉਸ ਦੇ ਉੱਪਰ ਵਿਕਾਸ ਦੇ ਨਾਮ ਤੇ ਲੱਖਾਂ ਦੀ ਗ੍ਰਾਂਟ ਖਾ ਕੇ ਕਾਗਜ਼ਾਂ ਨੂੰ ਦਫ਼ਤਰ ਦੀਆਂ ਫਾਈਲਾਂ ਥੱਲੇ ਦੱਬ ਦਿੱਤਾ ਸੀ। ਪਰ ਸਾਲਾਂ ਬੀਤ ਜਾਣ ਮਗਰੋਂ ਉਸਨੇ ਇਹਨਾਂ ਅਧਿਕਾਰੀਆਂ ਦਾ ਪਿੱਛਾ ਨਾ ਛੱਡਿਆ ਤੇ ਸੱਚ ਕੱਢ ਕੇ ਸਭ ਦੇ ਸਾਹਮਣੇ ਰੱਖ ਦਿੱਤਾ। ਉੱਥੇ ਹੀ ਜਦੋਂ ਗੱਲਬਾਤ ਕੀਤੀ ਗਈ ਤਾਂ ਪਤਾ ਚੱਲਿਆ ਕਿ Ferozepur ਦੇ ਵਿੱਚ ਨਵੀਂ ਗੱਟੀ ਰਾਜੋਕੇ ਪਿੰਡ ਤਾਂ ਜ਼ਰੂਰ ਹੈਗਾ, ਪਰ ਨਿਊ ਗੱਟੀ ਦੇ ਨਾਮ ਦਾ ਕੋਈ ਪਿੰਡ ਨਹੀਂ ਹੈ ਤੇ ਨਾ ਹੀ ਉਸ ਸਮੇਂ ਪਿੰਡ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਵਿਕਾਸ ਕਾਰਜ ਹੋਇਆ।
ਮੈਂ ਗੁਰਦੇਵ ਸਿੰਘ, ਬਲਾਕ ਸੰਮਤੀ ਮੈਂਬਰ, ਡਿਸਟ੍ਰਿਕਟ Ferozepur, ਔਰ ਇੱਕ ਮੈਂ ਜਾਅਲੀ ਪਿੰਡ ਦਾ ਖੁਲਾਸਾ ਕਰ ਰਿਹਾ ਜੋ ਕਿ ਪਿੰਡ ਬਲਾਕ Ferozepur ਦੇ ਵਿੱਚ ਹੈਗਾ ਹੈ। ਉਹ ਪਿੰਡ ਹੈਗਾ ਜੀ ਨਵੀਂ ਨਵੀਂ ਗੱਟੀ ਦੇ ਨਾਲ ਨਾਲ ਇੱਕ ਨਿਊ ਗੱਟੀ ਰਾਜੋਕੇ ਪਿੰਡ ਹੈ ਜੀ।
ਨਿਊ ਗੱਟੀ ਰਾਜੋਕੇ ਪਿੰਡ ਹੈ। ਉਹ ਕਿ ਮੈਂ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਡਿਪਟੀ ਡਾਇਰੈਕਟਰ ਸਾਹਿਬ ਨੂੰ। ਡਿਪਟੀ ਡਾਇਰੈਕਟਰ ਸਾਹਿਬ ਤੋਂ ਜੋ ਉਹਨਾਂ ਨੇ ਮੈਨੂੰ ਮਤਲਬ ਕਿ ਆਪਦੇ ਵੱਲੋਂ ਉਹਨਾਂ ਨੇ ਪੂਰਾ ਥ੍ਰੈਟ ਕੀਤੇ ਨੇ ਵੀ ਧਮਕੀਆਂ ਵੀ ਦਿੱਤੀਆਂ ਨੇ ਵੀ ਤੁਸੀਂ ਇਹ ਦਰਖਾਸਤ ਵਾਪਸ ਲੈ ਲਓ, ਇਹਦੇ ਵਿੱਚ ਸਾਡੇ ਵੱਡੇ ਅਧਿਕਾਰੀ ਦੀ ਸ਼ਮੂਲੀਅਤ ਹੋ ਸਕਦੀ ਹੈ ਤੇ ਉਹਨਾਂ ਤੇ ਗਾਜ ਡਿੱਗ ਸਕਦੀ ਹੈ।
ਜੀ, ਇਹ ਨਿਊ ਗੱਟੀ ਔਰ ਨਵੀਂ ਗੱਟੀ ਦਾ ਕੀ ਮਾਜਰਾ ਕੀ ਹੈ? ਨਿਊ ਗੱਟੀ, ਨਵੀਂ ਗੱਟੀ ਦਾ
ਇਹ ਜੀ ਜਿਹੜੀ ਨਵੀਂ ਗੱਟੀ ਰਾਜੋਕੇ ਜੀ ਪਿੰਡ, ਉਹ ਪਿੰਡ ਬਿਲਕੁਲ ਅਸਲੀ ਹੈ ਜੀ। ਜਿਹੜਾ ਨਿਊ ਗੱਟੀ ਰਾਜੋਕੇ ਉਹ ਪਿੰਡ ਬਿਲਕੁਲ ਫੇਕ ਹੈ ਜੀ, ਉਹ ਜਾਲੀ ਪਿੰਡ ਬਣਾਇਆ ਹੋਇਆ ਜੀ।
ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ?
ਮੈਂ ਆਰ ਟੀ ਆਈ ਰਿਪੋਰਟ ਰਾਹੀਂ ਦਾਅਵਾ ਕਰ ਰਿਹਾ ਜੀ। ਇਹ ਉਹਨਾਂ ਦੇ ਅਫਸਰ, ਬਲਾਕ ferozepur ਦੇ ਅਫਸਰ ਵੱਲੋਂ ਮੈਨੂੰ ਇੱਕ ਆਰ ਟੀ ਆਈ ਰਿਪੋਰਟ ਮੁਹੱਈਆ ਕਰਾਈ ਗਈ ਹੈ, ਜਿਹਦੇ ਵਿੱਚ ਇਹ ਜਾਲੀ ਪਿੰਡ ਬਣਾਇਆ ਗਿਆ ਜੀ।
ਤਾਂ ਉਸ ਪਿੰਡ ਦੇ ਵਿੱਚ ਕੀ ਅ, ਖੁਲਾਸੇ ਕੀ ਕ- ਕਿੰਨੇ ਕੁ ਪੈਸੇ ਜਿਹੜੇ ਉਸ ਜਾਲੀ ਪਿੰਡ, ਜਿਵੇਂ ਤੁਸੀਂ ਦੱਸਿਆ ਜਾਲੀ ਪਿੰਡ ਦੇ ਵਿੱਚ ਕਿਵੇਂ ਹੋ ਗਿਆ?
ਉਹਦੇ ਵਿੱਚ ਜਾਲੀ ਪਿੰਡ ਹੈਗਾ ਜੀ, ਉਹਦੇ ਵਿੱਚ ਤਰਤਾਲੀ ਲੱਖ ਰੁਪਈਆ ਜਿਹੜਾ ਇਹਨਾਂ ਨੇ ਜਿਵੇਂ ਮਨਰੇਗਾ ਸਕੀਮ ਦੇ ਤਹਿਤ ਇਹਨਾਂ ਨੇ ਗਬਨ ਕੀਤਾ, ਤਰਤਾਲੀ ਲੱਖ ਰੁਪਈਆ ਗਬਨ ਕੀਤਾ, ਜਿਹਦੇ ਵਿੱਚੋਂ ਪਚਵੰਜਾ ਪ੍ਰੋਜੈਕਟ ਬਣਾਏ ਗਏ ਨੇ ਜੀ। ਇਹਨਾਂ ਨੇ ਪ੍ਰੋਜੈਕਟ ਕਿਵੇਂ ਬਣਾਏ ਗਏ ਨੇ? ਏ ਪੀ ਓ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਆ ਕੇ ਇਹਨਾਂ ਨੇ ਪ੍ਰੋਜੈਕਟ ਬਣਾਏ ਨੇ। ਪ੍ਰੋਜੈਕਟ ਬਣਾਏ ਨੇ, ਕਿਵੇਂ ਬਣਾਏ ਨੇ, ਮਤੇ ਕਿੱਥੋਂ ਲੈ ਕੇ ਆਏ ਨੇ, ਕਿਵੇਂ ਬਣਾਏ ਨੇ, ਇਹ ਹੁਣ ਇਹੀ ਹੀ ਦੱਸ ਸਕਦੇ ਨੇ ਵੀ ਇਹਨਾਂ ਨੇ ਇਹ ਕਿਵੇਂ ਬਣਾਏ ਨੇ। ਪਰ ਇਹਦੇ ਨਾਲ ਨਾਲ ਇੱਕ ਇੱਕ ਹੋਰ ਵੱਡੀ ਗੱਲ ਹੈ ਜੀ, ਜਿਹੜੇ ਇਹ ਪ੍ਰੋਜੈਕਟ ਬਣਾਏ ਨੇ ਇਹਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਹੁੰਦੀ ਹੈ ਮਟੀਰੀਅਲ ਦੀ ਔਰ ਲੇਬਰ ਦੀ ਜੀ। ਇਹਨਾਂ ਨੇ ਕੀ ਕੀਤਾ, ਉਹਦੇ ਵਿੱਚੋਂ ਜਿਹੜਾ ਅਸਲੀ ਪਿੰਡ ਹੈ ਜੀ ਨਵੀਂ ਗੱਟੀ ਰਾਜੋਕੇ, ਉਹਦੇ ਵਿੱਚ ਇਹਨਾਂ ਨੇ ਪਿੰਡ ਦੇ ਵਿੱਚ ਅੱਸੀ ਜੋਬ ਕਾਰਡ ਬਣਾਏ ਨੇ ਔਰ ਜਿਹੜਾ ਜਾਲੀ ਪਿੰਡ ਹੈ ਉਹਦੇ ਵਿੱਚ ਇੱਕ ਸੌ ਇਕਤਾਲੀ ਜੋਬ ਕਾਰਡ ਬਣੇ ਹੋਏ ਨੇ, ਜਿਹੜੀ ਇਹਨਾਂ ਨੇ ਉਹ ਉਸ ਤਰ੍ਹਾਂ ਸਕੀਮ ਲਾ ਕੇ ਵੀ ਜਿਵੇਂ ਮੰਨ ਲਓ ਸੱਠ ਚਾਲੀ ਦੀ ਰੇਸ਼ੋ ਦੇ ਆਧਾਰ ਤੇ ਇਹਨਾਂ ਨੇ ਪ੍ਰੋਜੈਕਟ ਪਾਏ ਸੀਗੇ ਜੀ। ਇਹਦੇ ਵਿੱਚ ਮਟੀਰੀਅਲ ਦੇ ਪ੍ਰੋਜੈਕਟ ਵੀ ਕਾਫੀ ਨੇ, ਜਿਵੇਂ ਪੱਚੀ ਤੀਹ ਲੱਖ ਰੁਪਏ ਦੇ ਮਟੀਰੀਅਲ ਦੇ ਪ੍ਰੋਜੈਕਟ ਵੀ ਹੈਗੇ ਨੇ ਜੀ।
ਪਾਰਕ ਵਗੈਰਾ,
ਪਾਰਕ ਵਗੈਰਾ ਬਣਾਏ ਜੀ, ਇੰਟਰਲੋਕ ਟਾਈਲਾਂ ਬਣਾਈਆਂ ਗਈਆਂ ਨੇ, ਖੜਵੰਜੇ ਲਾਏ ਗਏ ਨੇ ਜੀ, ਹੋਰ ਮਤਲਬ ਕਿ ਬਹੁਤ ਇਹਨਾਂ ਦੇ ਮਤਲਬ ਕਿ ਹੈਗੇ ਨੇ ਜੀ। ਇਹਦੇ
ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਕੁਛ ਸ਼ਿਕਾਇਤ ਕੀਤੀ?
ਬਿਲਕੁਲ ਜੀ, ਪਹਿਲੀ ਸ਼ਿਕਾਇਤ ਮੈਂ ਡਿਪਟੀ ਡਾਇਰੈਕਟਰ ਸਾਹਿਬ ਨੂੰ ਕੀਤੀ ਸੀ। ਸ਼ਿਕਾਇਤ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ ਮੈਨੂੰ ਇੱਕ ਦੋ ਵਾਰੀ ਬੁਲਾਇਆ ਗਿਆ ਪਹਿਲਾਂ, ਦੋ ਹਜ਼ਾਰ ਬਾਈ ਦੇ ਕਰੀਬ ਗੱਲ ਮੈਂ ਕਰ ਰਿਹਾ ਜੀ, ਬੁਲਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਵੱਲੋਂ, ਡਿਪਟੀ ਡਾਇਰੈਕਟਰ ਵੱਲੋਂ ਇਹ ਕਿਹਾ ਗਿਆ ਵੀ ਤੁਸੀਂ ਇਹ ਦਰਖਾਸਤ ਜਿਹੜੀ ਹੈ ਇਹਦੇ ਵਿੱਚ ਕੁਛ ਨਹੀਂ ਹੈਗਾ ਔਰ ਇਹ ਅਸੀਂ ਦਾਖਲ ਦਫ਼ਤਰ ਕਰਨ ਲੱਗੇ ਹਾਂ, ਜਾਂ ਤਾਂ ਤੁਸੀਂ ਐਂ ਕਰੋ। ਮੈਂ ਕਿਹਾ ਜੀ ਮੇਰੇ ਤੁਸੀਂ ਬਿਆਨ ਲੈ ਲਓ, ਦਾਖਲ ਦਫ਼ਤਰ ਕਰਨੀ ਦਾਖਲ ਦਫ਼ਤਰ ਕਰ ਦਿਓ, ਕੋਈ ਚੱਕਰ ਨਹੀਂ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੇਰਾ ਹਸ਼ਰ ਬਹੁਤ ਮਾੜਾ ਹੋਏਗਾ, ਤੇਰੇ 'ਤੇ ਪਰਚੇ ਦਰਜ ਹੋਣਗੇ, ਤੇ ਮੈਨੂੰ ਧਮਕਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹ ਸਾਬਤ ਹੋਣ ਲੱਗਾ ਵੀ ਮੈਨੂੰ ਕਿਸੇ ਨੇ ਦੱਸ, ਮੈਨੂੰ ਇਹ ਲੱਗਿਆ ਵੀ ਮੈਂ ਏ ਡੀ ਸੀ ਡੀ ਨਾਲ ਗੱਲ ਕਰਾਂ। ਜਦੋਂ ਏ ਡੀ ਸੀ ਡੀ ਨਾਲ ਗੱਲ ਕਰਨ ਤੋਂ ਪਹਿਲਾਂ ਮੈਨੂੰ ਇਹ ਪਤਾ ਲੱਗਿਆ ਵੀ ਏ ਡੀ ਸੀ ਡੀ ਦੀ ਵਿੱਚ ਸ਼ਮੂਲੀਅਤ ਹੋ ਸਕਦੀ ਹੈ।
ਉਸ ਵਕਤ ਏਡੀਸੀ ਕੌਣ ਸੀ?
ਉਸ ਵਕਤ ਏ ਡੀ ਸੀ ਡੀ ਹੈਗੇ ਸੀ ਜੀ ਅਰੁਣ ਕੁਮਾਰ ਸ਼ਰਮਾ ਜੀ, ਔਰ ਉਹਨਾਂ ਦੇ ਨਾਲ ਇੱਕ ਮੁੰਡਾ ਰਮਨ ਕੁਮਾਰ ਹੈ ਜੀ। ਉਹ ਨਾਲ ਇਹਨਾਂ ਨੇ ਮਤਲਬ ਕਿ ਸਾਰਿਆਂ ਇਹਨਾਂ ਨੇ ਮਿਲੀ ਭੁਗਤ ਕਰਕੇ ਏ ਪੀ ਓ ਹੋ ਗਏ, ਇਹ ਹੋ ਗਏ, ਇਹਨਾਂ ਨੇ ਕਿਵੇਂ ਪ੍ਰੋਜੈਕਟ ਬਣਾਏ, ਕਿਵੇਂ ਇਹਨਾਂ ਨੇ ਪੈਸੇ ਕਢਵਾਏ। ਔਰ ਜਦੋਂ ਇੱਕ ਪਿੰਡ ਹੀ ਹੈ ਨਹੀਂ, ਉਹ ਹਵਾ ਦੇ ਵਿੱਚ ਬਣਾ ਕੇ ਇਹਨਾਂ ਨੇ ਸਾਰੇ ਤਰਤਾਲੀ ਲੱਖ ਰੁਪਏ ਦਾ ਗਬਨ ਕੀਤਾ। ਔਰ ਮੈਂ ਫਿਰ ਉਸ ਤੋਂ ਬਾਅਦ ਜਦੋਂ ਕੀ ਹੋਇਆ ਜੀ, ਮੈਂ ਤੁਹਾਨੂੰ ਡਿਪਟੀ ਡਾਇਰੈਕਟਰ ਦੀ ਗੱਲ ਦੱਸ ਰਿਹਾ ਜੀ। ਡਿਪਟੀ ਡਾਇਰੈਕਟਰ ਨੇ ਕੀ ਕੀਤਾ ਜੀ, ਡਿਪਟੀ ਡਾਇਰੈਕਟਰ ਨੇ ਮੈਨੂੰ ਧਮ ਧਮਕਾਇਆ ਬਹੁਤ ਏ, ਕਿਉਂਕਿ ਉਹਨਾਂ ਦਾ ਨਾਮ ਹੈਗਾ ਜੀ ਗਗਨਦੀਪ ਸਿੰਘ ਵਿਰਕ, ਅੱਜ ਕੱਲ੍ਹ ਉਹ ਰਿਟਾਇਰਮੈਂਟ ਹੋ ਚੁੱਕੇ ਨੇ ਜੀ।
ਉਹ ਕੌਣ ਸਨ, ਨਾਮ ਕੀ ਉਹਨਾਂ ਦਾ?
ਉਹਨਾਂ ਨੇ ਮੈਨੂੰ ਬੜਾ ਧਮਕਾਇਆ ਵੀ ਤੁਸੀਂ ਅਫਸਰਾਂ ਦੇ ਖਿਲਾਫ ਨਾ ਬੋਲੋ, ਤੁਹਾਡਾ ਨੁਕਸਾਨ ਹੋ ਜਾਣਾ ਹੈ, ਤੁਸੀਂ ਐਂ ਹੋ ਜਾਣਾ ਹੈ। ਮੈਂ ਕਿਹਾ ਜੀ ਮੈਂ ਬਿਲਕੁਲ ਡਰਨ ਵਾਲਿਆਂ ਚੋਂ ਨਹੀਂ ਹਾਂ, ਜੋ ਹੁੰਦਾ ਹੋ ਜਾਏ, ਬਾਕੀ ਮੈਂ ਜਨਤਾ ਦਾ ਪੈਸਾ ਹੈ, ਜਨਤਾ ਦੇ ਪੈਸੇ ਨੂੰ ਮੈਂ ਇੱਕ ਇੱਕ ਪੈਸੇ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਾਵਾਂਗਾ। ਜਿੰਨੇ ਪੈਸੇ ਨੇ ਇਹ ਸਾਰੇ ਇਹਨਾਂ ਨੂੰ ਰਿਕਵਰ ਕਰਾਓ, ਇਹਨਾਂ 'ਤੇ ਪਰਚਾ ਦਰਜ ਕਰਾਓ, ਇਹਨਾਂ ਨੂੰ ਅੰਦਰ ਭੇਜਿਆ ਜਾਵੇ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਰਾਜ਼ੀਨਾਮਾ ਕਰ ਲਓ। ਮੈਨੂੰ ਉਹਨਾਂ ਨੇ ਬੜੇ ਲਾਲਚ ਵੀ ਦਿੱਤੇ, ਪਰ ਮੈਂ ਲਾਲਚ ਦੇ ਵਿੱਚ ਬਿਲਕੁਲ ਨਹੀਂ ਆਇਆ। ਮੈਂ ਕਿਹਾ ਵੀ ਮੈਂ ਜਿੰਨੀ ਵੀ ਇਨਕੁਆਇਰੀ ਹੋਈ ਪ੍ਰੋਪਰ ਕਰਾਵਾਂਗਾ ਔਰ ਮੈਨੂੰ ਇੱਥੋਂ ਤੱਕ ਉਮੀਦ ਸੀ ਕਿ ਮੈਂ ਉਸ ਤੋਂ ਬਾਅਦ ਫਿਰ ਮੈਂ ਇੱਕ ਡੀ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਸੀ ਜੀ। ਉਹ ਮੈਂ ਚਿੱਠੀ ਜਿਹੜੀ ਡਾਕ ਰਾਹੀਂ ਭੇਜੀ, ਉਹਦਾ ਫਿਰ ਮੈਨੂੰ ਮਤਲਬ ਕਿ ਅਜੇ ਤੱਕ ਜਵਾਬ ਤਾਂ ਨਹੀਂ ਆਇਆ। ਉਸ ਤੋਂ ਬਾਅਦ ਫਿਰ ਮੈਨੂੰ ਡੀ ਸੀ ਸਾਹਿਬ ਨੇ ਇੱਕ ਵਾਰੀ ਮੈਂ ਡੀ ਸੀ ਸਾਹਿਬ ਨੂੰ ਮਿਲਿਆ, ਡੀ ਸੀ ਸਾਹਿਬ ਨੇ ਮੈਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵੀ ਤੁਹਾਡੀ ਇਨਕੁਆਇਰੀ ਮੈਂ ਬਿਲਕੁਲ ਆਪ ਦੇ ਲੈਵਲ 'ਤੇ ਕਰਾਂਗਾ। ਉਹਨਾਂ ਨੇ ਕੀਤੀ ਵੀ ਏ, ਪਰ ਕਿਤੇ ਨਾ ਕਿਤੇ ਜਦੋਂ ਮਤਲਬ ਕਿ ਡੀ ਸੀ ਸਾਹਿਬ ਨੇ ਇਨਕੁਆਇਰੀ ਕੰਪਲੀਟ ਹੋਣ ਦਾ ਕੁਝ ਸਮਾਂ ਰਹਿ ਗਿਆ ਸੀ, ਪਰ ਉਹਨਾਂ ਦੀ ਬਦਲੀ ਹੋ ਗਈ। ਬਦਲੀ ਹੋਣ ਤੋਂ ਬਾਅਦ ਇੱਕ ਡੀ ਸੀ ਸਾਹਿਬ ਨਵੇਂ ਹੁਣ ਆਏ ਨੇ, ਮੈਂ ਉਹਨਾਂ ਨੂੰ ਫੇਰ ਮਿਲਿਆ। ਉਹਨਾਂ ਨੇ ਮੇਰੀ ਜਿਹੜੀ ਐਪਲੀਕੇਸ਼ਨ ਸੀਗੀ ਉਹਦਾ ਮੈਂ ਹਵਾਲਾ ਪਾ ਕੇ ਉਹਨਾਂ ਨੇ ਡੀ ਡੀ ਪੀ ਸਾਹਿਬ ਨੂੰ ਭੇਜੀ ਹੈ ਜੀ। ਜਦੋਂ ਡੀ ਡੀ ਪੀ ਸਾਹਿਬ ਨੂੰ ਹੁਣ ਮੈਂ ਮਿਲਿਆ ਤਾਂ ਮੈਨੂੰ ਡੀ ਡੀ ਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕਾਰਵਾਈ ਕੰਪਲੀਟ ਕਰ ਦਿੱਤੀ ਜਾਵੇ।
ਤਾਂ ਅਗਰ ਫਿਰ ਵੀ ਨਹੀਂ ਹੁੰਦੀ ਤਾਂ ਕੀ ਅਗਲਾ ਸਟੈਪ ਕੀ ਹੈ
ਅਗਲਾ ਸਟੈਪ ਮੇਰਾ ਹਾਈ ਕੋਰਟ ਦਾ ਹੋਏਗਾ ਜੀ। ਇਸ ਤੋਂ ਬਾਅਦ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ ਜੀ।
ਤੇ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਵੀ ਜੇ ਇਹ ਜਿਹੜੇ ਵੀ ਇਹਦੇ ਵਿੱਚ ਜਿਨ੍ਹਾਂ ਦੀ ਵੀ ਇਨਵੋਲਵਮੈਂਟ ਹੈਗੀ ਏ, ਉਹਨਾਂ 'ਤੇ ਪਰਚਾ ਦਰਜ ਹੋਵੇ ਔਰ ਇਹ ਜਿਹੜਾ ਗਰੀਬਾਂ ਦਾ ਪੈਸਾ ਹੈ ਇਹ ਸਾਰਾ ਰਿਕਵਰ ਹੋਣਾ ਚਾਹੀਦਾ ਹੈ ਔਰ ਜਿਹੜਾ ਇਨਸਾਫ ਸਾਰੇ ਗਰੀਬਾਂ ਨੂੰ ਹੀ ਮਿਲ ਸਕੇ।